ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਥਾਣਾ ਸਿਟੀ ਦੇ ਕੋਲ ਇੱਕ ਨਿੱਜੀ ਮੈਡੀਕਲ ਸਟੋਰ ਤੇ ਸਿਹਤ ਵਿਭਾਗ ਦੀ ਟੀਮ ਵੱਲੋਂ ਮਾਰਿਆ ਗਿਆ ਛਾਪਾ। ਮਿਲੀ ਜਾਣਕਾਰੀ ਮੁਤਾਬਕ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਥਾਣਾ ਸਿਟੀ ਦੇ ਕੋਲ ਇੱਕ ਮੈਡੀਕਲ ਸਟੋਰ ਤੇ ਸਿਹਤ ਵਿਭਾਗ ਦੀ ਟੀਮ ਵੱਲੋਂ ਛਾਪਾ ਮਾਰਿਆ ਗਿਆ ਅਤੇ ਉਸ ਦੁਕਾਨ ਤੇ ਕਾਫੀ ਐਕਸਪਾਇਰਡ ਡੇਟ ਦੀਆਂ ਦਵਾਈਆਂ ਵੀ ਮਿਲੀਆਂ ਅਤੇ ਇਸ ਮੌਕੇ ਤੇ ਐਸਡੀਐਮ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਡਾਕਟਰ ਅੰਕਿਸ਼ੀਤਾ ਗੁਪਤਾ ਅਤੇ ਸਿਹਤ ਵਿਭਾਗ ਦੀ ਟੀਮ ਤੋਂ ਇਲਾਵਾ ਪੰਜਾਬ ਪੁਲਿਸ ਦੇ ਡੀਐਸਪੀ ਸ਼ਹਿਬਾਜ਼ ਸਿੰਘ, ਐਸਐਚਓ ਮਹਿੰਦਰਪਾਲ ਵੀ ਹਾਜ਼ਰ ਰਹੇ। ਆਓ ਦੇਖਦੇ ਹਾਂ ਮੌਕੇ ਦੀ ਵਿਸ਼ੇਸ਼ ਰਿਪੋਰਟ ਨਵਾਂ ਸ਼ਹਿਰ।
ਹਲੇ ਵੀ ਅਸੀਂ ਬਹੁਤ ਦੇਰ ਪਹਿਲਾਂ, ਮਹੀਨਾ ਪਹਿਲਾਂ ਮੀਟਿੰਗ ਸੱਦੀ ਸੀ। ਇਹਨਾਂ ਨੂੰ ਕਿਹਾ ਵੀ ਤੁਸੀਂ ਇਦਾਂ ਦਾ ਕੰਮ ਨਾ ਕਰੋ। ਉਹ ਕਹਿੰਦੇ ਸਮਝਾਇਆ ਸੀ ਕਈ ਵਾਰੀ।
ਇਹਨਾਂ ਨੂੰ ਪਹਿਲਾਂ ਸਮਝਾਇਆ ਸੀ? ਮਤਲਬ ਪੁਰਾਣੇ ਆ?
ਪੁਰਾਣੇ ਆ।
ਮਨਪ੍ਰੀਤ ਜੀ, ਹੁਣ ਕੀ ਕਾਰਵਾਈ ਹੋਈ?
ਮੈਂ ਮੈਡਮ ਦੇਣਗੇ ਪਹਿਲਾਂ ਵਾਈਟ, ਫਿਰ ਆਪਾਂ
ਤੁਸੀਂ ਬੋਲੋ ਪਹਿਲਾਂ, ਤੁਸੀਂ ਦੱਸੋ।
मामला क्या पूरा बताएंगे?
ਅੱਛਾ, ਡੀਸੀ ਸਾਹਿਬ ਦੀ ਐਨਕੋਰ ਦੀ ਮੀਟਿੰਗ ਦੇ ਵਿੱਚ ਡਿਸਕਸ਼ਨ ਹੋਈ ਸੀ ਵੀ ਕੁਝ ਕੁ ਦੁਕਾਨਾਂ ਦੇ ਉੱਤੇ, ਕੈਮਿਸਟ ਦੀਆਂ ਦੁਕਾਨਾਂ ਦੇ ਉੱਤੇ ਨਸ਼ੇ ਵੇਚੇ ਜਾ ਰਹੇ ਆ ਤੇ ਐਕਸਪਾਇਰ ਦਵਾਈਆਂ ਵੇਚੀਆਂ ਜਾ ਰਹੀਆਂ, ਤੇ ਅਸੀਂ ਇਹਨਾਂ ਦੇ ਉੱਤੇ ਰੈਗੂਲਰ ਇੰਸਪੈਕਸ਼ਨਸ ਕਰਦੇ ਹੈਗੇ ਹਾਂ। ਦੋ ਤਿੰਨ ਵਾਰੀ ਅਸੀਂ ਪਹਿਲਾਂ ਵੀ ਇਹਨਾਂ ਨੂੰ ਇੰਸਪੈਕਸ਼ਨ ਕੀਤੀ ਤੇ ਸਸਪੈਂਸ਼ਨ ਹੋਈ ਇਹਨਾਂ ਦੀ। ਉਸ ਤੋਂ ਬਾਅਦ ਹੁਣ ਜੁਆਇੰਟ ਰੇਡ ਇੱਕ ਜੁਆਇੰਟ ਟੀਮ ਡੀਸੀ ਸਾਹਿਬ ਵੱਲੋਂ ਬਣਾਈ ਗਈ, ਜਿਹਦੇ ਵਿੱਚ ਐਸਡੀਐਮ ਮੈਮ, ਡੀਐਸਪੀ ਸਾਹਿਬ ਤੇ ਡਾਕਟਰ ਰਮਨ ਸਰ ਮੈਡੀਕਲ ਅਫਸਰ, ਇਹ ਅਸੀਂ ਆਏ ਸੀ ਇੱਥੇ ਤੇ ਇੰਸਪੈਕਸ਼ਨ ਤੋਂ ਸਾਨੂੰ ਪਤਾ ਲੱਗਾ ਵੀ ਬਹੁਤ ਸਾਰੀਆਂ ਐਕਸਪਾਇਰ ਦਵਾਈਆਂ ਜਿਹੜੀਆਂ ਇਹਨਾਂ ਦੇ ਕੋਲ ਸਟਾਕ ਕੀਤੀਆਂ ਹੋਈਆਂ, ਜਿਹੜੀਆਂ ਅਸੀਂ ਫਾਰਮ ਸੋਲਾਂ ਦੇ ਉੱਤੇ ਲੈ ਲਈਆਂ, ਰਿਕਵਰ ਕਰ ਲਈਆਂ, ਸੀਜ਼ ਕਰ ਲਈਆਂ ਤੇ ਇਹਨਾਂ ਨੂੰ ਹੁਣ ਕਸਟਡੀ ਆਰਡਰ ਕੱਲ੍ਹ ਲੈ ਲਏ ਜਾਣਗੇ ਸਵੇਰੇ।
ਨਸ਼ੇ ਦੀ ਦਵਾਈ ਵੀ ਕੋਈ ਮਿਲੀ ਹੈ?
ਨਹੀਂ ਸਰ, ਇਹਦੇ ਵਿੱਚ ਕੋਈ ਨਸ਼ੇ ਦੀ ਦਵਾਈ ਨਹੀਂ ਸੀ। ਨਾਰਮਲ ਦਵਾਈਆਂ ਸੀ ਜਿਹੜੀਆਂ ਕਿ ਐਕਸਪਾਇਰ ਹੋ ਚੁੱਕੀਆਂ ਸੀਗੀਆਂ। ਸਰਚ ਕੀਤੀ ਹੈ, ਕੋਈ ਵੀ ਦੁਕਾ- ਦਵਾਈ ਜਿਹੜੀ ਐਨਡੀਪੀਐਸ ਅੰਡਰ ਨਾਰਕੋਟਿਕ ਜਾਂ ਸਾਈਕੋਟ੍ਰੋਪਿਕ ਨਹੀਂ ਮਿਲੀ ਜੀ।
ਨਹੀਂ ਮਿਲੀ?
कार्रवाई की कर रहे हो?
ਸਰ, ਇਹਦੇ ਕਸਟਡੀ ਆਰਡਰ ਲੈ ਲਏ ਜਾਣਗੇ ਸਵੇਰ ਨੂੰ ਤੇ ਹਾਇਰ ਅਥਾਰਟੀਜ਼ ਨੂੰ ਇਹਦੇ ਰਿਗਾਰਡਿੰਗ ਇਨਫੋਰਮ ਕਰ ਦਿੱਤਾ ਜਾਏਗਾ।
ਮਾਮਲਾ ਵੀ ਦਰਜ ਹੋ ਗਿਆ ਇਸ ਤੇ?
ਡਰੱਗ ਐਂਡ ਕਾਸਮੈਟਿਕ ਐਕਟ ਅਧੀਨ ਜਿਹੜੀ ਇਹਦੀ ਕਾਰਵਾਈ ਕੀਤੀ ਜਾਊਗੀ।
क्या पहले भी पता लग गया ना कि ਕਿ- ਕਿੰਨੇ ਪੁਰਾਣੀ ਦੁਕਾਨ ਨੇ, ਕੀ ਪਤਾ ਲੱਗਿਆ ਨਾ ਕਿ ਇਸ ਤਰ੍ਹਾਂ?
ਸਰ, ਇਹਦੀ ਅਸੀਂ ਪਹਿਲਾਂ ਵੀ ਦੋ- ਦੋ ਤੇ ਤਿੰਨ ਵਾਰੀ ਅਸੀਂ ਇੰਸਪੈਕਸ਼ਨ ਕੀਤੀ ਹੈ ਤੇ ਤਿੰਨ ਵਾਰੀ ਇਹਨਾਂ ਨੂੰ ਸ਼ੋਅ ਕਾਜ਼ ਨੋਟਿਸ ਇਸ਼ੂ ਕਰਨ ਤੋਂ ਬਾਅਦ ਸਸਪੈਂਸ਼ਨ ਕੀਤੀ ਹੈਗੀ।
ਅਸਲ ਸਜ਼ਾ ਕਰ ਮਾਲ ਬਰਾਮਦ ਕਿਤਨੀ ਹੋਈ ਹੈ?
ਹਾਂਜੀ। ਤੇਤੀ ਤਰ੍ਹਾਂ ਦੀਆਂ ਦਵਾਈਆਂ ਜੀ ਅਸੀਂ ਸੀਜ਼ ਕੀਤੀਆਂ ਫਾਰਮ ਸੋਲਾਂ ਦੇ ਉੱਤੇ।
ਪਰ ਸਰ, ਸੁਣਨ ਚ ਆ ਰਿਹਾ ਕਿ ਨਸ਼ੀਲੀਆਂ ਦਵਾਈਆਂ ਵੀ ਵੇਚਦੇ ਸੀਗੇ।
ਨਹੀਂ, ਜੋ ਰੌਲਾ ਸੀਗਾ ਜਾਂ ਡੀਸੀ ਸਾਹਿਬ ਤੋਂ ਸਾਨੂੰ ਆਈ ਸੀ ਇਨਫੋਰਮੇਸ਼ਨ ਵੀ ਨਸ਼ੀਲੀਆਂ ਦਵਾਈਆਂ ਹੈਗੀਆਂ, ਬਟ ਮੌਕੇ ਤੇ ਸਾਨੂੰ ਕੋਈ ਨਹੀਂ ਮਿਲੀ ਦਵਾਈ ਜੀ।
ਮਤਲਬ ਜਿਹੜਾ ਨਸ਼ੇੜੀ ਸਾਰੇ ਆਉਂਦੇ ਆ ਉੱਥੇ?
ਜਿਸ ਤਰ੍ਹਾਂ ਦੇ ਨਸ਼ੇ ਵਾਲੇ ਜਿਹੜੇ ਹੁਣ ਵੀ ਇੱਥੇ ਮੌਕੇ ਤੇ ਦੇਖੇ ਗਏ ਆ।
ਸਰ, ਇਹਦੇ ਵਿੱਚ ਹਾਂਜੀ।
ਮੌਕੇ ਤੇ ਹੁਣ ਵੀ ਨਸ਼ੇ ਵਾਲੇ ਜੇ?
ਬਟ ਸਾਨੂੰ ਕੋਈ ਦਵਾਈ ਨਹੀਂ ਮਿਲੀ ਜਿਹੜੀ ਕਿ ਨਾਰਕੋਟਿਕ ਔਰ ਸਾਈਕੋਟ੍ਰੋਪਿਕ ਹੋਵੇ।
ਸਰ, ਇੱਕ ਗੱਲ ਕਲੀਅਰ ਕਰੋ, ਜਿਹੜਾ ਕਾਰਟੂਨ ਜਿਹੜਾ ਸੀਜ਼ ਕੀਤਾ, ਉਹਦੇ ਚ ਨਸ਼ੀਲੀਆਂ ਦਵਾਈਆਂ ਵੀ ਆ ਕਿ ਇਕੱਲੀਆਂ ਐਕਸਪਾਇਰ ਦਵਾਈਆਂ ਹੀ ਆ?
ਨਹੀਂ ਜੀ, ਉਹਦੇ ਵਿੱਚ ਐਕਸਪਾਇਰ ਦਵਾਈਆਂ ਨੇ। ਕੁਝ ਦਵਾਈਆਂ ਜਿਨ੍ਹਾਂ ਦੇ ਕੋਲ ਇਹਨਾਂ ਕੋਲ ਪਰਚੇਸ ਤੇ ਸੇਲ ਦੇ ਰਿਕਾਰਡ ਨਹੀਂ ਸੀ, ਅਸੀਂ ਉਹ ਸੀਜ਼ ਕਰ ਲਈਆਂ।
ਕਿਉਂਕਿ ਹਾਲੇ ਤੱਕ ਇਨਫੋਰਮੇਸ਼ਨ ਇਹ ਆ ਰਹੀ ਸੀ ਕਿ ਕਾਰਟੂਨ ਚ ਨਸ਼ੀਲੀਆਂ ਦਵਾਈਆਂ ਵੀ।
ਨਹੀਂ ਜੀ, ਕਾਰਟੂਨ 'ਚ ਕੋਈ ਵੀ ਨਸ਼ੀਲੀ ਦਵਾਈ ਨਹੀਂ ਹੈਗੀ ਜੀ।
ਅੱਜ ਡੀਸੀ ਸਾਹਿਬ ਦੇ ਹੁਕਮਾਂ ਅਨੁਸਾਰ ਆਪਾਂ ਇੱਕ ਜੁਆਇੰਟ ਇੰਸਪੈਕਸ਼ਨ ਇੱਥੇ ਕੀਤੀ ਸੀ। ਇੱਥੇ ਡਰੱਗ ਇੰਸਪੈਕਟਰ ਦੀ ਟੀਮ ਸੀਗੀ, ਨਾਲ ਡੀਐਸਪੀ ਸਾਹਿਬ ਸੀਗੇ ਤੇ ਮੌਕੇ ਤੇ ਡਰੱਗ ਇੰਸਪੈਕਟਰ ਦੀ ਟੀਮ ਨੇ ਤੁਹਾਨੂੰ ਸਾਰਿਆਂ ਨੂੰ ਦੱਸਿਆ ਵੀ ਹੈਗਾ ਕਿ ਉੱਥੇ ਕੁਝ ਐਕਸਪਾਇਰ ਦਵਾਈਆਂ ਮਿਲੀਆਂ ਨੇ ਤੇ ਉਹਨਾਂ ਨੇ ਉਹ ਸੀਲ ਕਰਤੀਆਂ ਤੇ ਉਹਦਾ ਅੱਗੇ ਦੀ ਕਾਰਵਾਈ ਉਹ ਆਪਣੇ ਡਿਪਾਰਟਮੈਂਟ ਜਿਹੜਾ ਉਹਦਾ ਰੂਲਸ ਹੈਗੇ ਉਹਦੇ ਮੁਤਾਬਿਕ ਕਰਨਗੇ। ਮੌਕੇ ਤੇ ਲਾਅ ਐਂਡ ਆਰਡਰ ਦੀ ਕੋਈ ਸਿਚੁਏਸ਼ਨ ਨਹੀਂ ਹੈਗੀ ਹੈ ਤੇ ਬਾਕੀ ਅਗਲੀ ਕਾਰਵਾਈ ਡਿਪਾਰਟਮੈਂਟ ਕਰੂਗਾ,
ਸੀਲ ਕੀਤਾ ਜਾਏਗਾ ਮੈਮ, ਸੀਲ ਕੀਤਾ ਜਾਏਗਾ ਦੁਕਾਨ ਨੂੰ,
ਉਹ ਅਗਲੀ ਕਾਰਵਾਈ ਡਿਪਾਰਟਮੈਂਟ ਕਰੂਗਾ, ਉਹਦੇ 'ਚ ਕੁਝ ਨਹੀਂ ਕਹਿ ਸਕਦੇ।
ਡਿਪਾਰਟਮੈਂਟ
ਮੈਮ, ਜਿਹੜੇ ਕੁਝ ਹੱਲੇ ਵੀ ਕੈਮਿਸਟ ਪੁਰਾਣੀਆਂ ਦਵਾਈਆਂ ਵੇਚਦੇ, ਐਕਸਪਾਇਰ ਦਵਾਈਆਂ ਵੇਚਦੇ, ਉਹਨਾਂ ਨੂੰ ਕੋਈ ਚੇਤਾਵਨੀ ਦੇਣਾ ਚਾਹੋ?
ਇਹ ਹੁਣ ਪਹਿਲਾ ਸਟੈਪ ਹੈ ਹੀ ਹੈਗਾ, ਹੁਣ ਆਪਾਂ ਬਾਕੀ ਦੁਕਾਨਾਂ ਤੇ ਵੀ ਕਾਰਵਾਈ ਕਰਨਗੇ ਤੇ ਸਾਰਿਆਂ ਨੂੰ ਮੇਰੀ ਇਹੀ ਹੈਗਾ ਕਿ ਤੁਸੀਂ ਸਾਰੇ ਸਤਰਕ ਰਹੋ, ਕਦੇ ਵੀ ਤੁਹਾਡੇ ਤੋਂ ਅਸੀਂ ਪਹੁੰਚ ਸਕਦੇ ਨੇ ਤੇ ਕਾਰਵਾਈ ਕਰਕੇ ਤੁਹਾਨੂੰ
ਤੇ ਜੇ ਕੋਈ ਤੁਹਾਡੇ ਤੱਕ ਸ਼ਿਕਾਇਤ ਪਹੁੰਚਾਉਣਾ ਚਾਹਵੇ ਜੀ, ਉਹਦਾ ਕੀ ਜ਼ਰੀਆ ਹੋ ਸਕਦਾ?
ਕਿਸੇ ਵੀ ਤਰੀਕੇ ਨਾਲ ਤੁਸੀਂ ਸਾਡੇ ਕੋਲ ਸ਼ਿਕਾਇਤ ਪਹੁੰਚਾ ਸਕਦੇ ਹੋ। ਡੀਐਸਪੀ ਸਾਹਿਬ ਹੈਗੇ ਨੇ, ਜਿਹੜੀ ਸਪੈਸ਼ਲ ਟੀਮ ਹੈਗੀ ਹੈ ਤੇ ਐਸਡੀਐਮ ਦਫ਼ਤਰ ਤੁਹਾਡੇ ਲਈ ਸਾਡੇ ਲਈ ਹੈਗਾ ਹੀ। ਤੁਸੀਂ ਅਨੋਨਿਮਸ ਵੀ ਪਾ ਸਕਦੇ ਹੋ ਤੇ ਤੁਸੀਂ ਆਪਣਾ ਵੇਰਵਾ ਦੇ ਕੇ ਵੀ ਪਾ ਸਕਦੇ ਹੋ।
ਕੈਮਿਸਟ ਐਸੋਸੀਏਸ਼ਨ ਵੱਲੋਂ ਹੈਲਪ ਮਿਲੀ ਜੀ ਤੁਹਾਨੂੰ ਸਾਥ?
ਕੈਮਿਸਟ ਐਸੋਸੀਏਸ਼ਨ ਵੱਲੋਂ ਬਹੁਤ ਹੈਲਪ ਹੈਗੀ ਹੈ, ਪੂਰੇ ਮੌਕੇ ਤੇ ਉਹ ਹਾਜ਼ਰ ਸੀਗੇ, ਉਹਨਾਂ ਨੇ ਵੀ ਇਹ ਸਾਰਾ ਇਸ਼ੂ ਸਮਝਿਆ ਤੇ ਸਾਡੀ ਮਦਦ ਕੀਤੀ।
ਕਾਰਵਾਈ ਨਹੀਂ ਗਈ।
ਜੀ ਦੇਖੋ, ਇਸ ਤਰ੍ਹਾਂ ਦੀ ਹਾਲੇ ਤੱਕ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਥਾਣੇ ਦੇ ਨਾਲ ਦਸ ਕਦਮ ਤੇ ਕੰਮ ਚੱਲ ਰਿਹਾ, ਤੇ ਉਹਦੇ ਵਿੱਚ ਅੱਜ ਡੀਆਈ ਸਾਹਿਬ ਨੇ, ਡਰੱਗ ਇੰਸਪੈਕਟਰ ਸਾਹਿਬ ਨੇ ਜਿਹੜੀ ਆਪਣੀ ਕਾਰਵਾਈ ਪਾਈ ਹੈ, ਉਹਦੇ ਵਿੱਚ ਕੋਈ ਵੀ ਨਸ਼ੀਲੀ ਵਸਤੂ ਨਹੀਂ ਮਿਲੀ ਹਾਲੇ ਤੱਕ। ਲੇਕਿਨ ਉਹਨਾਂ ਨੇ ਕੁਝ ਦਵਾਈਆਂ ਜਿਹੜੀਆਂ ਹੈਗੀਆਂ ਉਹ ਸੀਜ਼ ਕੀਤੀਆਂ ਨੇ, ਜਿਨ੍ਹਾਂ ਨੂੰ ਕਿ ਉਹਨਾਂ ਦੇ ਆਪਣੇ ਵਿਭਾਗ ਦੀ ਕਾਰਵਾਈ ਮੁਤਾਬਕ ਲੈਬ 'ਚ ਭੇਜਿਆ ਜਾਏਗਾ ਤੇ ਅਗਲੀ ਕਾਰਵਾਈ ਵੀ ਉਹ ਆਪਦੇ ਵਿਭਾਗ ਦੇ ਮੁਤਾਬਕ ਹੀ ਕਰਨਗੇ। ਇਹ ਮੈਂ ਇੱਥੇ ਐਜ਼ ਪ੍ਰੋਟੈਕਸ਼ਨ ਆਇਆ ਸੀ ਕਿ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ, ਤਾਂ ਉਹ ਮੇਰੀ ਡਿਊਟੀ ਮੇਰੀ ਪੂਰੀ ਸੀ।
ਵਿਭਾਗ ਦੀ ਮੌਜੂਦਗੀ ਕੇ ਵਿੱਚ ਕਈ ਨਸ਼ੇ ਵੀ ਨਜ਼ਰ ਆਏ ਇੱਥੇ।
ਇਹਦੇ ਵਿੱਚ ਮੈਂ ਇੱਕ ਮੈਸੇਜ ਇਹ ਦੇਣਾ ਚਾਹੁੰਦਾ ਕਿ ਅੱਜ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਦੋਨਾਂ ਨੇ ਇੱਕ ਜਿਹੜੀ ਕਾਰਵਾਈ ਆਰੰਭ ਕੀਤੀ ਹੈ ਸਾਡੇ ਇਸ ਜ਼ਿਲ੍ਹੇ ਵਾਸਤੇ, ਉਹਦੇ ਵਿੱਚ ਜਿੰਨੇ ਵੀ ਡਰੱਗ ਕੈਮਿਸਟ ਜਿਹੜੇ ਕਿ ਗਲਤ ਤਰੀਕੇ ਨਾਲ ਦਵਾਈਆਂ ਵੇਚ ਰਹੇ ਨੇ, ਉਹਨਾਂ ਨੂੰ ਇੱਕ ਸੁਨੇਹਾ ਹੈ ਜਿਹਦੇ 'ਚ ਕਿ ਉਹ ਸੁਧਰ ਜਾਣ, ਕਿਉਂਕਿ ਇਸ ਤੋਂ ਬਾਅਦ ਜਿਹੜੀ ਸਾਡੀ ਅਗਲੀ ਕਾਰਵਾਈ ਹੋਵੇਗੀ ਉਹਦੇ ਵਿੱਚ I T ਵਿਭਾਗ ਵੀ ਨਾਲ ਹੋ ਸਕਦਾ ਹੈ। ਔਰ ਇਸ ਦੇ ਵਿੱਚ ਸਾਡੇ ਨਾਲ ਸਾਡੀ ਐਸ ਕੈਮਿਸਟ ਐਸੋਸੀਏਸ਼ਨ ਦੇ ਪ੍ਰਧਾਨ, ਜਿਨ੍ਹਾਂ ਦਾ ਅਸੀਂ ਬੜੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਨਾਲ ਖੜ੍ਹ ਕੇ, ਉਹਨਾਂ ਦੇ ਪ੍ਰਧਾਨ ਜੀ, ਉਹਨਾਂ ਦੇ ਵਾਈਸ ਪ੍ਰਧਾਨ, ਉਹਨਾਂ ਦੇ ਹੋਰ ਨੁਮਾਇੰਦੇ ਜਿਹੜੇ ਉਹ ਨਾਲ ਖੜ੍ਹੇ ਰਹੇ ਤੇ ਉਹਨਾਂ ਨੇ ਅੱਜ ਕਾਰਵਾਈ 'ਚ ਪੂਰਾ ਯੋਗਦਾਨ ਦਿੱਤਾ ਤੇ ਨਸ਼ਿਆਂ ਦੇ ਖਿਲਾਫ ਇੱਕ ਅੱਛਾ ਉਪਰਾਲਾ ਕੀਤਾ। ਧੰਨਵਾਦ।
ਸਰ, ਇੱਕ ਛਾਪਾ ਹੋਇਆ, ਪੈਸੇ ਵੀ ਬਹੁਤ।